ਪ੍ਰਾਈਮ ਮਿਨਿਸਟਰ ਕਾਰਨੀ ਨੇ ਕੱਲ੍ਹ ਸ਼ਾਮੀ ਇੱਕ ਸਪੀਚ ਦਿੱਤੀ ਆ। ਉਹ ਲਗਾਤਾਰ ਆਪਣੇ ਬਜਟ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਨੇ। ਕੱਲ੍ਹ ਸ਼ਾਮੀ ਆਟਵਾ ਦੇ ਵਿੱਚ ਯੂਨੀਵਰਸਿਟੀ ਸਟੂਡੈਂਟਸ ਨੂੰ ਉਹਨਾਂ ਨੇ ਸੰਬੋਧਨ ਕੀਤਾ। ਉਸ ਤੋਂ ਬਾਅਦ ਟੀਵੀ ਚੈਨਲਾਂ ਨੂੰ ਵੀ ਉਹਨਾਂ ਨੇ ਜਿਹੜਾ ਆਪਣਾ ਮੈਸੇਜ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਬਜਟ ਹੈ, ਜਨਰੇਸ਼ਨਲ ਬਜਟ ਹੋਏਗਾ ਤੇ ਕੈਨੇਡੀਅਨ ਕੁਝ ਸੈਕਰੀਫਾਈਸ ਕਰਨ ਲਈ ਵੀ ਤਿਆਰ ਰਹਿਣ। ਜੇ ਉਹ ਚਾਹੁੰਦੇ ਨੇ ਕਿ ਕੰਟਰੀ ਨਿੱਘਰ ਲੀਹਾਂ ਤੇ ਚੱਲੇ ਤੇ ਕੁਝ ਸੈਕਰੀਫਾਈਸ ਵੀ ਕੈਨੇਡਾ ਦੇ ਲੋਕਾਂ ਨੂੰ ਜਿਹੜੇ ਉਹ ਝੱਲਣੇ ਪੈਣਗੇ। ਸੋ ਸਰਕਾਰ ਦਾ ਇਹ ਬਜਟ ਜਿਹੜਾ ਇਸ ਨੂੰ ਲੈ ਕੇ ਕਾਫੀ ਚਰਚਾ ਹੈ। ਉਹ ਕਹਿੰਦੇ ਆ ਕਿ ਅਗਲੇ 10 ਸਾਲਾਂ ਦੇ ਵਿੱਚ, ਅਗਲੇ ਦਹਾਕੇ ਦੇ ਵਿੱਚ ਉਹ ਅਮਰੀਕਾ ਤੋਂ ਇਲਾਵਾ ਜਿੰਨਾ ਵੀ ਕੈਨੇਡਾ ਦਾ ਐਕਸਪੋਰਟ ਹੈ ਉਸ ਨੂੰ ਡਬਲ ਕਰ ਦੇਣਗੇ। 300 ਬਿਲੀਅਨ ਜਿਹੜਾ ਉਹ ਜਨਰੇਟ ਕੀਤਾ ਜਾਊਗਾ। ਟੈਕਨੋਲੋਜੀ ਤੇ ਹੋਰ ਮਾਮਲੇ 'ਚ, ਰਿਸੋਰਸਿਸ, ਐਨਰਜੀ ਦੇ ਮਾਮਲੇ 'ਚ ਕੈਨੇਡਾ ਆਪਣਾ ਜਿਹੜਾ ਐਕਸਪੋਰਟ ਆ ਵਰਲਡ ਦੇ ਬਾਕੀ ਭਾਈਵਾਲਾਂ ਦੇ ਨਾਲ ਆਪਣੇ ਰਿਲੇਸ਼ਨ ਡਿਵੈਲਪ ਕਰੇਗਾ ਤੇ ਆਪਣਾ ਬਜਟ ਜਿਹੜਾ ਹੈ ਉਸ ਬਾਰੇ ਜਿਹੜੇ ਆ ਉਹ ਵਿਚਾਰ ਚਰਚਾ ਕਰੇਗਾ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਆਪਣਾ ਨਿਊ ਇਮੀਗ੍ਰੇਸ਼ਨ ਦਾ ਜਿਹੜਾ ਪਲਾਨ ਹੈ ਉਸ ਨੂੰ ਉਹ ਲਿਆਉਣਗੇ। ਸੋ ਬਜਟ ਦੇ ਵਿੱਚ ਹੀ ਉਹ ਇਮੀਗ੍ਰੇਸ਼ਨ ਦੀ ਨਵੀਂ ਪਾਲਿਸੀ ਦੇਣ ਲਈ ਬਿਲਕੁਲ ਉਹ ਤਿਆਰ ਬੈਠੇ ਨੇ। ਪਹਿਲਾਂ ਕਿਹਾ ਸੀ 2 ਹਫ਼ਤਿਆਂ ਨੂੰ, ਹੁਣ 2 ਹਫ਼ਤੇ ਮੈਨੂੰ ਲੱਗਦਾ ਕਿ ਬਜਟ 'ਚ ਹੀ ਉਹਨਾਂ ਨੇ ਪਾ ਲਿਆ। ਕੈਨੇਡਾ ਸਰਕਾਰ, ਟਰੂਡੋ ਸਰਕਾਰ ਨੇ ਹਾਲਾਂਕਿ ਵਧਾ ਕੇ ਫਿਰ ਦੁਬਾਰਾ ਜਿਹੜਾ ਘਟਾਇਆ ਸੀਗਾ ਆਪਣਾ ਇਮੀਗ੍ਰੇਸ਼ਨ ਟਾਰਗੇਟ। ਨਵਾਂ ਟਾਰਗੇਟ ਕੀ ਹੋਏਗਾ, ਟੈਂਪਰੇਰੀ ਫੋਰਨ ਵਰਕਰਸ ਨੂੰ ਜਿਹੜਾ ਉਹ ਕਿੱਦਾਂ ਇਹਨਾਂ ਨੇ ਹੈਂਡਲ ਕਰਨਾ ਹੈ ਔਰ ਵਰਕਫੋਰਸ ਘਟਾਉਣੀ ਹੈ, ਵਧਾਉਣੀ ਹੈ, ਇਹ ਇੱਕ ਵੱਡਾ ਇਸ਼ੂ ਹੋਣਾ ਹੈ। ਸੋ ਸਰਕਾਰ ਦੇ ਬਜਟ ਦੇ ਉੱਪਰ ਕਾਫੀ ਧਿਆਨ ਕੇਂਦਰਿਤ ਜਿਹੜਾ ਉਹ ਰਹੇਗਾ ਜੀ। ਉਹ ਕਹਿੰਦੇ ਆ ਕਿ ਇਕਨੋਮੀ ਨੂੰ ਟਰਾਂਸਫਾਰਮਿੰਗ ਕਰਨ ਵਾਸਤੇ ਕੁਝ ਸੈਕਰੀਫਾਈਸ ਕੈਨੇਡੀਅਨਸ ਲੋਕਾਂ ਨੂੰ ਜਿਹੜਾ ਕਰਨੇ ਪੈਣਗੇ ਤੇ ਉਹ ਕਾਫੀ ਵੱਡਾ ਕੁਝ ਜਿਹੜਾ ਉਹ ਕਰਨਾ ਚਾਹੁੰਦੇ ਨੇ। ਹੁਣ ਬਜਟ ਨੂੰ ਲੈ ਕੇ ਅਗਲੀ ਖਬਰ ਤੁਹਾਡੇ ਨਾਲ ਕਰਦੇ ਹਾਂ ਆਪਾਂ ਸਾਂਝੀ ਜੀ। ਪ੍ਰਧਾਨ ਮੰਤਰੀ ਕਾਰਨੀ ਨੇ ਥੋੜ੍ਹੇ ਦਿਨ ਪਹਿਲਾਂ ਗ੍ਰੀਨ ਪਾਰਟੀ ਤੇ ਐਨਡੀਪੀ ਦੇ ਜਿਹੜੇ ਇੰਟਰਿਮ ਲੀਡਰ ਆ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਸੀ। ਕੱਲ੍ਹ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਨੇ ਆਪੋਜੀਸ਼ਨ ਲੀਡਰ ਪੀਅਰ Poilievre ਤੇ ਨਾਲ ਹੀ ਜਿਹੜੇ ਕੁਬੈਕ ਦੇ ਜਿਹੜੇ ਖੇਤਰੀ ਲੀਡਰ ਨੇ ਮਿਸਟਰ ਬਲਾਂਚੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਕਿ ਤੁਸੀਂ ਸਾਡਾ ਬਜਟ ਦਾ ਸਾਡੀ ਸਪੋਰਟ ਕਰੋ। ਖਬਰਾਂ ਆ ਰਹੀਆਂ ਨੇ ਕਿ ਦੋਵਾਂ ਨੇ ਕੋਈ ਖਾਸ ਹਾਮੀ ਉਹਨਾਂ ਨੂੰ ਨਹੀਂ ਭਰੀ ਕਿ ਅਸੀਂ ਤੁਹਾਡੀ ਸਪੋਰਟ ਜਿਹੜੀ ਆ ਉਹ ਕਰਾਂਗੇ। ਕੰਜ਼ਰਵੇਟਿਵ ਲੀਡਰ ਨੇ ਤੇ ਬਾਹਰ ਮੀਡੀਆ ਨੂੰ ਆਣ ਕੇ ਕਿਹਾ ਸੀ ਕੋਈ ਖਾਸ ਗੱਲਬਾਤ ਜਿਹੜੀ ਆ ਮੇਰੀ ਉਹਨਾਂ ਨਾਲ ਨਹੀਂ ਹੋਈ। ਸੋ ਇਸ ਨੂੰ ਲੈ ਕੇ ਲਿਬਰਲ ਬਹੁਤ ਵੱਡੇ ਪੱਧਰ ਤੇ ਚਿੰਤਾ 'ਚ ਆ ਬਜਟ ਨੂੰ ਲੈ ਕੇ। ਉਹ ਕੀ ਚਿੰਤਾ, ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਹਾਂ। ਚਿੰਤਾ ਇਸ ਵਕਤ ਲਗਾਤਾਰ ਬਣੀ ਹੋਈ ਆ ਕਿ ਸਰਕਾਰ ਜਿਹੜੀ ਆ ਉਹ ਮਹਿਸੂਸ ਕਰ ਰਹੀ ਆ ਕਿ ਲਗਾਤਾਰ ਜੇ ਉਹਨਾਂ ਨੂੰ 4 ਨਵੰਬਰ ਦੇ ਬਜਟ ਵਾਸਤੇ ਜੇ ਸਪੋਰਟ ਨਹੀਂ ਮਿਲੀ, ਖਾਸ ਤੌਰ ਤੇ ਲਿਬਰਲ ਦੇ ਜਿਹੜੇ ਹਾਊਸ ਲੀਡਰ ਨੇ ਉਹਨਾਂ ਦਾ ਬਿਆਨ ਦੂਜੀ ਵਾਰੀ ਇਸ ਨੂੰ ਲੈ ਕੇ ਆ ਗਿਆ ਕਿ ਹਾਊਸ ਲੀਡਰ ਜਿਹੜੇ ਸਟੀਵਨ ਮੈਕਕਿਨਨ ਨੇ, ਉਹਨਾਂ ਨੇ ਮੰਗਲਵਾਰ ਵੀ ਰਿਪੋਰਟਰਸ ਨੂੰ ਇਸ ਮਾਮਲੇ 'ਚ ਗੱਲ ਕਹੀ ਸੀਗੀ ਕਿ ਜੇ ਸਾਡੇ ਬਜਟ ਨੂੰ ਸਪੋਰਟ ਨਾ ਮਿਲਿਆ ਤੇ ਸਰਕਾਰ ਡਿੱਗ ਸਕਦੀ ਆ, ਤੇ ਉਹਦੇ ਲਈ ਇਹ ਆਪੋਜੀਸ਼ਨ ਲੋਕ ਜਿਹੜੇ ਨੇ, ਲੀਡਰ ਨੇ, ਉਹ ਜ਼ਿੰਮੇਵਾਰ ਹੋਣਗੇ। ਹੁਣ ਇਸ ਦੇ ਉੱਪਰ ਚਰਚਾ ਲਗਾਤਾਰ ਰਹੀ ਆ, ਅਜੇ ਕੋਈ ਇਸ ਬਾਰੇ ਪੱਤੇ ਨਹੀਂ ਖੁੱਲ੍ਹੇ ਕਿ ਉਹਨਾਂ ਨੂੰ ਕਿਹੜੀ ਪਾਰਟੀ ਜਿਹੜੀ ਆ ਉਹਨਾਂ ਦੇ ਬਜਟ 'ਚ ਸਪੋਰਟ ਕਰ ਸਕਦੀ ਆ। ਪਰ ਸਰਕਾਰ ਬਜਟ ਨੂੰ ਲੈ ਕੇ ਵੱਡੀ ਗਰਾਊਂਡ ਬਣਾਉਣ ਦੀ ਕੋਸ਼ਿਸ਼ ਕਰ ਰਹੀ ਆ ਕਿ ਜੇ ਇਨ ਕੇਸ ਆਫ ਜੇ ਇਹਨਾਂ ਦੀ ਸਪੋਰਟ ਨਹੀਂ ਵੀ ਹੁੰਦੀ, ਬਜਟ ਪੇਸ਼ ਹੋਣ ਤੋਂ ਪਹਿਲਾਂ ਪਹਿਲਾਂ ਸਰਕਾਰ ਜਾਂ ਬਜਟ ਨੂੰ ਨਾ ਸਪੋਰਟ ਹੋਣ ਕਰਕੇ ਸਰਕਾਰ ਜੇ ਡਿੱਗ ਪੈਂਦੀ ਆ, ਤੇ ਕੈਨੇਡੀਅਨ ਜਿਹੜੇ ਆ ਉਹ ਕੀ ਦੁਬਾਰਾ ਕੰਜ਼ਰਵੇਟਿਵ ਨੂੰ ਛੱਡ ਕੇ ਲਿਬਰਲ ਨੂੰ ਫਿਰ ਜਿਤਾਉਣਗੇ? ਇਹ ਇੱਕ ਵੱਡਾ ਸਵਾਲ ਹੈ। ਹੁਣ ਗੱਲ ਕਰਦੇ ਹਾਂ ਆਪਾਂ ਕੰਜ਼ਰਵੇਟਿਵ ਦੀ ਕੀ ਸਥਿਤੀ ਹੈ। ਦੱਸ ਦਈਏ ਕਿ ਇਸ ਵਕਤ ਲਗਾਤਾਰ ਚਰਚਾਵਾਂ ਨੇ, ਉਹ ਇਹ ਨੇ ਕਿ ਜਿਹੜੇ ਕੰਜ਼ਰਵੇਟਿਵ ਲੀਡਰ ਪੀਅਰ Poilievre ਨੇ, ਉਹਨਾਂ ਨੂੰ ਲੈ ਕੇ ਪਾਰਟੀ ਦੇ ਵਿੱਚ ਅੰਦਰਲੀਆਂ ਕਨਸੋਵਾਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਮਿਸਟਰ Poilievre ਜਿਹੜੇ ਨੇ, ਉਹਨਾਂ ਨੇ RCMP ਨੂੰ ਲੈ ਕੇ ਜਿਹੜੇ ਕਮੈਂਟ ਕੀਤੇ ਸੀਗੇ, ਉਸ ਮਾਮਲੇ 'ਚ ਉਹਨਾਂ ਨੇ ਇਹ ਕਿਹਾ ਹੈ ਕਿ ਮੇਰਾ ਇਹ ਕਹਿਣਾ ਨਹੀਂ ਸੀ ਤੇ ਨਾ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਜਸਟਿਨ ਟਰੂਡੋ ਨੂੰ ਜਿਹੜਾ ਉਹ ਜੇਲ੍ਹ ਭੇਜਣ ਦੀ ਗੱਲ ਕਹੀ ਸੀਗੀ। ਦੱਸ ਦਈਏ ਕਿ ਕੈਨੇਡਾ ਦੇ ਵਿੱਚ ਜਿਹੜਾ ਕੋਡ ਆਫ ਕੰਡਕਟ ਆ, ਚਾਰਟਰ ਆਫ ਰਾਈਟਸ ਨੇ ਜਾਂ ਫਿਰ ਜੋ ਐਥਿਕਸ ਨੇ ਕੈਨੇਡਾ ਦੇ ਪੋਲਿਟਿਕਸ ਦੇ, ਉਹਦੇ ਵਿੱਚ ਕਿਸੇ ਫਾਰਮਰ ਵੱਡੇ ਲੀਡਰ ਨੂੰ ਇਦਾਂ ਨਹੀਂ ਕਿਹਾ ਜਾ ਸਕਦਾ ਪਬਲਿਕ ਤੌਰ ਤੇ। ਔਰ ਉਹਨਾਂ ਨੇ ਕਿਹਾ ਕਿ ਮੈਂ RCMP ਨੂੰ ਸਪੋਰਟ ਕਰਦਾ ਹਾਂ, ਬਟ ਇਸ ਨੂੰ ਲੈ ਕੇ ਜਿਹੜੀਆਂ ਕਨਸੋਵਾਂ ਚੱਲ ਰਹੀਆਂ ਨੇ ਅੰਦਰ ਖਾਤੇ, ਉਹ ਇਹ ਆ ਰਹੀਆਂ ਨੇ ਕਿ ਜਿਹੜੇ ਕੁਝ ਕਾਕਸ ਮੈਂਬਰ ਨੇ, ਫਾਈਵ ਜਿਹੜੇ ਅਨੋਨਿਮਸ ਕੰਜ਼ਰਵੇਟਿਵ ਦੇ ਕਾਕਸ ਮੈਂਬਰ ਨੇ, ਉਹਨਾਂ ਨੇ ਕਿਹਾ ਹੈ ਕਿ ਜਿਹੜਾ ਮੈਸੇਜ ਹੈ ਮਿਸਟਰ Poilievre ਦਾ, ਉਹ ਇਲੈਕਸ਼ਨ ਤੋਂ ਬਾਅਦ ਕੋਈ ਚੇਂਜ ਨਹੀਂ ਹੋਇਆ ਜਿਹਦੀ ਕੋਈ ਆਸ ਰੱਖਦੇ ਸੀ। ਚਾਰ ਜਿਹੜੇ ਮੈਂਬਰ ਨੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਉਹ ਇਸ ਮਾਮਲੇ 'ਚ ਹੁਣ ਸੋਚਣਗੇ ਕਿ ਜਿਹੜੀ ਜਨਵਰੀ ਦੇ ਵਿੱਚ ਲੀਡਰਸ਼ਿਪ ਰਿਵਿਊ ਆ, ਜਿਹੜਾ ਕੌਨਫੀਡੈਂਸ ਵੋਟ ਹਾਸਲ ਕਰਨਾ ਹੈ ਮਿਸਟਰ Poilievre ਨੇ, ਕਿ ਉਹਦੇ ਲਈ ਉਹ ਵੋਟ ਕਰਨਗੇ, ਇਸ ਬਾਰੇ ਉਹ ਵਿਚਾਰ ਕਰ ਰਹੇ ਨੇ। ਔਰ ਭਾਵ ਕਿ ਅੰਦਰੂਨੀ ਤੌਰ ਤੇ ਕੰਜ਼ਰਵੇਟਿਵ ਦੇ ਜਿਹੜੀ ਕਾਕਸ ਆ, ਉਹਦੇ ਵਿੱਚ ਇਕਜੁੱਟਤਾ ਨਹੀਂ ਰਹੀ ਔਰ ਸਾਰੇ ਜਿਹੜੇ ਨੇ ਮਿਸਟਰ Poilievre ਦੇ ਬਿਹੇਵੀਅਰ ਨੂੰ ਲੈ ਕੇ ਚਿੰਤਤ ਨੇ। ਇਸ ਬਾਰੇ ਅੰਦਰੂਨੀ ਖਬਰਾਂ ਆਉਣਗੀਆਂ ਤੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀ ਜਾਵਾਂਗੇ। ਹੁਣ ਗੱਲ ਕਰਦੇ ਹਾਂ ਮਿਸਟਰ ਕਾਰਨੀ ਜਿਹੜੇ ਨੇ ਉਹ ਅੱਜ ਟੋਰਾਂਟੋ ਦੇ ਵਿੱਚ ਹੋਣਗੇ। ਖਬਰਾਂ ਆ ਰਹੀਆਂ ਨੇ ਕਿ ਸਵੇਰੇ 10 ਕੁ ਵਜੇ ਉਹ ਡਿਊਰਮ ਰੀਜਨ ਦੇ ਵਿੱਚ, ਭਾਵ ਬੋਵਨਵਿਲ ਦੇ ਵਿੱਚ ਜਿਹੜਾ ਐਨਰਜੀ ਪਲਾਂਟ ਆ, ਉੱਥੇ ਕੋਈ ਵੱਡੀ ਅਨਾਉਂਸਮੈਂਟ ਕਰਨਗੇ, ਜਿਹਦੇ ਨਾਲ ਉਹਨਾਂ ਨੂੰ ਜੁਆਇਨ ਕਰਨਗੇ ਅੰਟਾਰੀਓ ਦੇ ਪ੍ਰੀਮੀਅਰ ਮਿਸਟਰ ਡਗ ਫੋਰਡ, ਉਹ ਵੀ ਉਹਨਾਂ ਦੇ ਨਾਲ ਜਿਹੜਾ ਉਹ ਹੋਣਗੇ ਜੀ। ਉਧਰ ਮਿਸਟਰ ਕਾਰਨੀ ਨੇ ਕਹਿ ਦਿੱਤਾ ਹੈ ਕਿ ਜਿਹੜਾ ਉਹਨਾਂ ਦਾ ਬਜਟ ਆ, ਉਹ ਅਗਲੇ 3 ਸਾਲਾਂ 'ਚ ਜਿਹੜਾ ਆਪਰੇਟਿੰਗ ਡੈਫੀਸ਼ੀਐਂਟ ਆ ਕੈਨੇਡਾ ਦਾ, ਅਗਲੇ 3 ਸਾਲਾਂ ਦੇ ਵਿੱਚ ਜਿਹੜਾ ਆਪਰੇਟਿੰਗ ਡੈਫੀਸ਼ੀਐਂਟ ਆ, ਜਿਸ ਨੂੰ ਲੈ ਕੇ ਆਪੋਜੀਸ਼ਨ ਪਾਰਟੀਆਂ ਵੀ ਕਾਫੀ ਰੌਲਾ ਪਾ ਰਹੀਆਂ ਨੇ, ਉਸ ਨੂੰ ਅਗਲੇ 3 ਸਾਲਾਂ ਦੇ ਵਿੱਚ ਬਜਟ ਨੂੰ ਬੈਲੈਂਸ ਕਰ ਦੇਣਗੇ। ਇਸ ਬਜਟ ਨੂੰ ਪੇਸ਼ ਕਰਨ ਤੋਂ ਬਾਅਦ ਸਰਕਾਰ ਅਗਲੇ 3 ਸਾਲਾਂ ਦੇ ਵਿੱਚ ਜਿਹੜਾ ਆਪਰੇਟਿੰਗ ਡੈਫੀਸਿਟ ਬਜਟ ਹੈ ਕੈਨੇਡਾ ਦਾ, ਜਿਹੜਾ ਆਪਰੇਟਿੰਗ ਡੈਫੀਸਿਟ ਜਿਹੜਾ, ਉਸ ਨੂੰ ਉਹ ਬੈਲੈਂਸ ਕਰ ਦੇਣਗੇ ਜੀ।
ਉਧਰ ਅੰਟਾਰੀਓ ਦੇ ਮੁੱਖ ਮੰਤਰੀ ਡਗ ਫੋਰਡ ਸਾਹਿਬ ਨੇ ਬਿਆਨ ਦੇ ਦਿੱਤਾ ਹੈ ਕਿ ਉਹ ਇੱਕ ਬਿੱਲ ਲੈ ਕੇ ਆਉਣਗੇ ਜਿਹਦੇ ਨਾਲ ਜਿਹੜੀ ਪ੍ਰਾਈਸ ਗੌਜ਼ਿੰਗ ਆ, ਜਿਹੜਾ ਮਰਜ਼ੀ ਜਿੰਨੀ ਮਰਜ਼ੀ ਪ੍ਰਾਈਸ ਚੱਕ ਦਿੰਦਾ ਹੈ, ਜੇ ਇਹਦੇ ਵਿੱਚ ਜੇ ਬਿਲਡਰ ਵੀ ਸ਼ਾਮਲ ਕਰ ਲੈਣ ਤੇ ਬਹੁਤ ਵਧੀਆ ਗੱਲ ਹੈ, ਕਿਉਂਕਿ ਅਜੇ ਤੇ ਵੈਸੇ ਬਿਲਡਰ ਹਾਸ਼ੀਏ ਤੇ ਨੇ, ਪਰ ਜਿਹੜੀ ਲੁੱਟ ਜਿਸ ਤਰੀਕੇ ਨਾਲ ਇਹਨਾਂ ਨੇ ਇੱਕਦਮ ਪ੍ਰਾਈਸ ਚੱਕੀਆਂ, ਪ੍ਰਾਈਸ ਲਿਸਟਾਂ ਚੇਂਜ ਕਰਦੇ ਰਹੇ ਨੇ, ਉਸ ਨੂੰ ਜੇ ਵਿਚਾਰ ਬਣਾਇਆ ਜਾਵੇ। ਟਿਕਟਾਂ ਜਿਹੜੀਆਂ ਨੇ ਉਸ ਨੂੰ ਲੈ ਕੇ, ਬਲੂ ਜੇ ਦੀਆਂ ਟਿਕਟਾਂ ਨੂੰ ਲੈ ਕੇ ਵੀ ਕਾਫੀ ਚਰਚਾ ਹੈ, ਜਦ ਕਿ ਅੱਧੇ ਘੰਟੇ 'ਚ ਵਿਕ ਗਈਆਂ ਸੀ ਤੇ ਹੁਣ ਲੋਕਾਂ ਨੇ ਰੀਸੇਲ ਤੇ ਲਾ ਦਿੱਤੀਆਂ ਨੇ। ਉਸ ਨੂੰ ਲੈ ਕੇ ਉਹ ਕਹਿੰਦੇ ਬਿੱਲ ਲਿਆਉਣਗੇ। ਡਗ ਫੋਰਡ ਸਾਹਿਬ ਦਾ ਇਹ ਬਿਆਨ ਕਾਫੀ ਅਹਿਮੀਅਤ ਰੱਖਦਾ ਤੇ ਇਹਦੇ ਤੇ ਵਿਚਾਰ ਚਰਚਾ ਕਰਾਂਗੇ। ਕੱਲ੍ਹ ਅੰਟਾਰੀਓ ਦੀ ਪਾਰਲੀਮੈਂਟ ਦੇ ਵਿੱਚ ਜਿਹੜੇ ਬਰੈਂਪਟਨ ਵੈਸਟ ਤੋਂ ਅਮਰਜੋਤ ਸੰਧੂ ਵੀ ਬੋਲੇ ਸੀ, ਉਹਨਾਂ ਨੇ ਪੰਜਾਬ ਦੇ ਜਿਹੜੇ ਹੜ੍ਹ ਆਏ ਨੇ ਉਸ ਨੂੰ ਲੈ ਕੇ ਆਪਣੀ ਜਿਹੜੀ ਚਿੰਤਾ ਆ ਉਹ ਜ਼ਾਹਰ ਕੀਤੀ ਹੈ ਤੇ ਉਹਦੇ ਵਿੱਚ ਪੰਜਾਬ ਦੇ ਨਾਲ ਖੜਨ ਦੀ ਗੱਲ ਕੀਤੀ ਆ ਕਿ ਪੰਜਾਬ ਦੇ ਪ੍ਰੋਵਿੰਸ਼ੀਅਲ ਫੈਡਰਲ ਜਿਹੜੇ ਲੀਡਰ ਨੇ ਕੋਈ ਥੋੜ੍ਹਾ ਬਹੁਤਾ ਪੰਜਾਬ ਦੇ ਲਈ ਕੋਈ ਸਪੋਰਟਿੰਗ ਕਰ ਸਕਦੇ ਨੇ ਇਸ ਮਾਮਲੇ 'ਚ। ਇਹ ਇੱਕ ਵਿਚਾਰ ਤੇ ਚਰਚਾ ਦਾ ਵਿਸ਼ਾ ਬਣਿਆ ਰਹੇਗਾ ਜੀ। ਉਧਰ ਬਰੈਂਪਟਨ 'ਚ ਐਕਸੀਡੈਂਟ ਲਗਾਤਾਰ ਜਾਰੀ ਨੇ। ਕੱਲ੍ਹ ਸ਼ਾਮੀ 7 ਵਜੇ ਬਵੇੜ ਤੇ ਬ੍ਰੈਮਲੀ ਦੇ ਇੰਟਰਸੈਕਸ਼ਨ 'ਚ ਮਲਟੀ ਵਹੀਕਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਪੈਡੈਸਟਰੀਅਨ ਫੀਮੇਲ ਸੀ ਜਿਹੜੀ ਗੰਭੀਰ ਜ਼ਖਮੀ ਹੋਈ ਹੈ, ਸੀਰੀਅਸ ਉਹਨੂੰ ਸੱਟਾਂ ਲੱਗੀਆਂ ਨੇ ਔਰ ਜਿੰਨੀਆਂ ਵੀ ਗੱਡੀਆਂ ਵਿੱਚ ਭਿੜੀਆਂ ਸੀਗੀਆਂ ਪਤਾ ਲੱਗਾ ਸਾਰੀਆਂ ਉਹ ਉੱਥੇ ਖੜ੍ਹੀਆਂ ਰਹੀਆਂ ਨੇ। ਅਮਰੀਕਾ ਤੋਂ ਕਾਫੀ ਸਾਰੀਆਂ ਖਬਰਾਂ ਨੇ, ਉਹਦੇ ਤੇ ਵਿਚਾਰ ਚਰਚਾ ਆਪਾਂ ਕਰਾਂਗੇ। ਔਰ ਇਸ ਵਕਤ ਸਰਕਾਰ ਜਿਹੜੀ ਆ ਲਗਾਤਾਰ ਕਸੂਤੀ ਫਸ ਚੁੱਕੀ ਆ। ਸਰਕਾਰ ਨੇ ਲਗਭਗ 105 ਜਿਹੜਾ ਮਿਲੀਅਨਸ ਡਾਲਰ ਜਿਹੜਾ ਦਿੱਤਾ ਸੀਗਾ ਇਹ ਸਰਕਾਰਾਂ ਨੂੰ ਕਿ ਤੁਸੀਂ ਇਲੈਕਟ੍ਰਿਕ ਪਲਾਂਟ ਲਾਓ, ਅਸੀਂ ਤੁਹਾਡੀ ਸਪੋਰਟ ਕਰਾਂਗੇ ਵਗੈਰਾ ਵਗੈਰਾ। ਤੇ ਇਹੋ ਹੀ ਜਿਹੜੀਆਂ ਕੰਪਨੀਆਂ ਨੇ ਜਿਹਦੇ ਵਿੱਚ GM ਆ, ਸਟੈਲੈਂਟਿਸ ਆ, ਇਹ ਆਪਣੇ ਪਲਾਂਟ ਮੂਵ ਕਰ ਰਹੀਆਂ ਨੇ। 3000 ਜੌਬ ਜਿਹੜੀ ਆ ਬਰੈਂਪਟਨ ਦੀ ਹਾਸ਼ੀਏ ਤੇ ਚੱਲ ਗਈ ਆ, 1000 ਜਿਹੜੀ ਆ ਉਹ ਚੱਲ ਗਈ ਆ ਇੰਗਰਸੋਲ ਦੀ, ਕਿਉਂਕਿ ਉੱਥੇ ਵੀ ਇਹਨਾਂ ਨੇ ਜਿਹੜੀ ਵੈਨ ਬਣਾਉਂਦੇ ਸੀਗੇ ਉਹ ਬਣਾਉਣੀ ਬੰਦ ਕਰਨ ਦੀ ਅਨਾਉਂਸਮੈਂਟ ਕਰ ਦਿੱਤੀ ਆ। ਹੁਣ ਸਰਕਾਰ ਤੇ ਇਸ ਗੱਲ ਦਾ ਪ੍ਰੈਸ਼ਰ ਆ ਕਿ ਤੁਸੀਂ ਇਹਨਾਂ ਨੂੰ ਜਿਹੜਾ ਫੰਡ ਦਿੱਤਾ ਹੈ ਉਸ ਨੂੰ ਵਾਪਸ ਲਓ। ਸੋ ਜਦੋਂ ਹੁਣ ਪੁੱਛਿਆ ਗਿਆ ਕੱਲ੍ਹ ਜਿਹੜੇ ਫਾਈਨੈਂਸ ਮਿਨਿਸਟਰ ਨੇ ਮਿਸਟਰ ਫਰੈਂਕੋ ਫਿਲਿਪ ਸ਼ੈਂਪੇਨ ਨੂੰ ਕੱਲ੍ਹ ਕਿ ਤੁਹਾਡੀ ਸਰਕਾਰ ਇੱਥੇ ਐਕਸ਼ਨ ਲਏਗੀ, ਤੇ ਉਹ ਕਹਿੰਦੇ ਕਿ ਅਸੀਂ ਇੱਥੇ ਵਿਚਾਰ ਕਰ ਰਹੇ ਹਾਂ। ਸੋ ਆਉਣ ਵਾਲੇ ਦਿਨਾਂ 'ਚ ਕੀ ਸਰਕਾਰ ਜਿਹਨੇ ਜਿਹੜੇ ਬਿਲੀਅਨਸ ਮਿਲੀਅਨਸ ਡਾਲਰ ਜਿਹੜਾ ਇਹਨਾਂ ਨੂੰ ਦਿੱਤਾ ਹੈ, ਅਨਾਉਂਸਮੈਂਟ ਕੀਤੀ ਆ, ਉਹ ਜਿਹੜੀਆਂ ਕਾਰ ਮੇਕਰਸ ਨੇ ਉਹਨਾਂ ਤੇ ਵਾਪਸ ਲਏਗੀ, ਇਹ ਇੱਕ ਵੱਡਾ ਸਵਾਲ ਬਣਿਆ ਰਹੇਗਾ। ਅਪਡੇਟ ਅਸੀਂ ਤੁਹਾਡੇ ਨਾਲ ਇਹਦੇ ਬਾਰੇ ਜਾਰੀ ਰੱਖਾਂਗੇ ਜੀ। ਬਹੁਤ ਬਹੁਤ ਸ਼ੁਕਰੀਆ। ਖਬਰਾਂ ਮੇਰੇ ਕੋਲ ਕਾਫੀ ਨੇ, ਬਟ ਮੈਂ ਹੁਣ ਥੋੜ੍ਹੀ ਜਿਹੀ ਬ੍ਰੇਕ ਲੈਣਾ ਚਾਹੂੰਗਾ।